ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਇਹ ਬਹੁਤ ਪਿਆਰੇ ਪਿਆਰੇ ਸੂਟ ਆਏ ਨੇ, ਵਿੱਚ ਜਾਰਜੱਟ ਦੇ ਨੇਗੇ ਤੇ ਵਿੱਚ ਸੈਲਫ ਕਾਟਨ ਦੇ ਆਏ ਨੇ ਸੂਟ। ਇਹ ਬਹੁਤ ਹੀ ਜ਼ਿਆਦਾ ਮੁਲਾਇਮ ਕਾਟਨ ਹੋਏਗੀ ਤੇ ਮਤਲਬ ਨਾ ਇਹ ਸ਼ਰਿੰਕ ਹੋਵੇ, ਨਾ ਇਹਦਾ ਕਲਰ ਫੇਂਟ ਹੋਵੇ, ਠੀਕ ਆ। ਜਿੱਦਾਂ ਦਾ ਹੈਗਾ ਉਦਾਂ ਦਾ ਹੀ ਸੂਟ ਰਹੇਗਾ। ਦੇਖੋ, ਟੇਬਲ ਭਰਿਆ ਪਿਆ, ਇਹਦੇ ਵਿੱਚੋਂ ਜਿਹੜਾ ਤੁਸੀਂ ਪਸੰਦ ਕਰਨਾ ਪਸੰਦ ਕਰ ਸਕਦੇ ਹੋ। ਆਪਣਾ ਕੰਟੈਕਟ ਨੰਬਰ ਹੈਗਾ 7087502051, 7087502051। ਇਹ ਓਨਲੀ WhatsApp number ਹੈਗਾ, ਤੁਸੀਂ WhatsApp DM ਕਰ ਸਕਦੇ ਹੋ ਜਿਹੜਾ ਤੁਹਾਨੂੰ ਸੂਟ ਪਸੰਦ ਹੈਗਾ ਉਹਦਾ ਸਕਰੀਨਸ਼ਾਟ ਲੈ ਕੇ। ਤੇ ਆਪਾਂ ਸਟਾਰਟਿੰਗ ਕਰਾਂਗੇ ਕਾਟਨ ਦੇ ਸੂਟਾਂ ਤੋਂ ਤੇ ਫਿਰ ਉਸ ਤੋਂ ਬਾਅਦ ਡਿਜ਼ਾਈਨਰ ਦੁਪੱਟਿਆਂ ਵਾਲੇ ਜਾਰਜੱਟ ਦੇ ਸੂਟ ਦਿਖਾਵਾਂਗੇ, ਠੀਕ ਹੈ ਜੀ। ਤੇ ਆਹ ਦੇਖੋ, ਆਹ ਪ੍ਰਿੰਟ ਹੈਗਾ ਬਹੁਤ ਸੋਹਣਾ। ਤੇ ਆਹ ਦੇਖੋ, ਆਹ ਪਲੇਨ ਸਲਵਾਰ ਆ, ਨਾਲ ਵਿੱਚ ਸੈਲਫ ਹੋਏਗਾ। 2200 ਦਾ ਇਹ ਸੂਟ ਹੋਊਗਾ। ਬਹੁਤ ਪਿਆਰਾ, ਬਹੁਤ ਹੀ ਮੁਲਾਇਮ ਕੱਪੜਾ, ਦੇਖੋ ਐ ਮੁੱਠੀ ਚ ਆਉਂਦਾ, ਬਹੁਤ ਸੋਹਣਾ ਸੂਟ ਆ। ਤੇ ਚਾਹੋ ਤਾਂ ਤੁਸੀਂ ਇਹਨੂੰ ਸ਼ਰਟ ਬਣਾ ਕੇ ਇਹਦੇ ਕਲਰ ਪਵਾ ਕੇ ਤੁਸੀਂ ਇਹਨੂੰ ਵਰਕ ਨਾਲ ਰੈਡੀ ਕਰਵਾ ਸਕਦੇ ਹੋ। ਓਨਲੀ ਸਟੱਫ ਲੈਣਾ ਚਾਹੁੰਦੇ ਹੋ ਤਾਂ ਓਨਲੀ ਸਟੱਫ ਵੀ ਲੈ ਸਕਦੇ ਹੋ। ਬਹੁਤ ਪਿਆਰੇ, ਬਹੁਤ ਸੋਹਣੇ ਕਲਰ ਨੇ। ਵਿਦਆਊਟ ਲਾਈਨਿੰਗ ਇਹ ਸੂਟ ਬਣੇਗਾ, ਠੀਕ ਹੈ ਜੀ। ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਦੇ ਵਿੱਚ ਆਪਾਂ ਨੂੰ। ਇਹ ਹੋ ਗਿਆ ਕਲਰ। ਨੈਕਸਟ ਆ ਦੇਖੋ, ਬਹੁਤ ਪਿਆਰਾ ਕਲਰ ਆ, ਜਿਹੜਾ ਵਾਈਟ ਆਫ ਵਾਈਟ ਕਲਰ ਹੁੰਦਾ, ਇਹ ਬਹੁਤ ਰੇਅਰ ਜੇ ਮਿਲਦੇ ਨੇਗੇ, ਜ਼ਿਆਦਾ ਮਿਲਦੇ ਨਹੀਂ ਹੈਗੇ। ਆ ਦੇਖੋ, ਆ ਇਹਦੀ ਡਿਜ਼ਾਈਨਿੰਗ ਰਹੇਗੀ ਤੇ ਆ ਇਹਦੀ ਸਲਵਾਰ ਰਹੇਗੀ। ਬਹੁਤ ਸੋਹਣਾ ਸੂਟ ਆ, ਤੁਸੀਂ ਇੱਥੋਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜ ਸਕਦੇ ਹੋ। 2200 ਦਾ ਸੂਟ ਰਹੇਗਾ ਜੀ ਇਹ, ਠੀਕ ਹੈ। ਤੇ ਨੈਕਸਟ ਆ ਰਹੇਗਾ, ਇਹਦਾ ਵੀ ਕਲਰ ਬਹੁਤ ਪਿਆਰਾ। ਆ ਦੇਖੋ, ਆ ਇਹਦੀ ਸਲਵਾਰ ਰਹੇਗੀ, ਸਲਵਾਰ ਦੇ ਵਿੱਚ ਸੈਲਫ ਹੈਗਾ ਤੇ ਆ ਇਹਦੀ ਸ਼ਰਟ ਰਹੇਗੀ। ਜੇ ਤੁਸੀਂ ਆਪਾਂ ਤੋਂ ਵਰਕ ਕਰਾ ਕੇ ਲੈਣਾ ਤਾਂ ਵਰਕ ਕਰਾ ਕੇ ਲੈ ਲਿਓ, ਓਨਲੀ ਸਟੱਫ ਲੈਣਾ ਤਾਂ ਇਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। 2200 ਕਾਸਟ ਆ ਇਹਦੀ। ਨੈਕਸਟ ਆ ਹੈਗਾ ਜੀ, ਇਹ ਮਾਊਸ ਜਿਹੇ ਸ਼ੇਡ ਦੇ ਵਿੱਚ ਹੈਗਾ, ਸਲਵਾਰ ਦੇ ਵਿੱਚ ਵੀ ਹਲਕੀ ਹਲਕੀ ਜਿਹੀ ਬੂਟੀ ਹੈਗੀ ਆ। ਤੇ ਆਹ ਦੇਖੋ, ਆ ਇਹਦੇ ਨਾਲ ਸ਼ਰਟ ਰਹੇਗੀ। ਇਹ ਤੁਹਾਡੀ ਮਰਜ਼ੀ ਆ ਕਿ ਤੁਸੀਂ ਸਲਵਾਰ ਨੂੰ ਸ਼ਰਟ ਬਣਾਉਣਾ ਜਾਂ ਸ਼ਰਟ ਨੂੰ ਸਲਵਾਰ ਬਣਾਉਣਾ, ਠੀਕ ਹੈ ਜੀ। ਇਹ ਰਹੇਗਾ। ਨੈਕਸਟ ਆ ਆ ਗਿਆ ਜੀ, ਇਹ ਵੀ ਬੜਾ ਪਿਆਰਾ। ਆ ਦੇਖੋ, ਆ ਸਲਵਾਰ ਰਹੇਗੀ ਤੇ ਆ ਸ਼ਰਟ ਰਹੇਗੀ, ਠੀਕ ਹੈ ਜੀ। ਇਹ ਹੋ ਗਿਆ। ਲਓ, ਤੇ ਨੈਕਸਟ ਸੂਟ ਆ ਗਿਆ ਜੀ ਮਸਟਰਡ ਕਲਰ ਦੇ ਵਿੱਚ। ਇਹਦੇ ਵਿੱਚ ਪ੍ਰਿੰਟਿੰਗ ਹੈਗੀ ਆ ਸਲਵਾਰ ਦੇ ਵਿੱਚ, ਉਦਾਂ ਹੀ ਹੈਗੀ ਆ ਜਿੱਦਾਂ ਸ਼ਰਟ ਦੇ ਵਿੱਚ ਪੱਤੇ ਬਣੇ ਹੋਏ ਨੇ। ਆ ਨੇੜੇ ਤੋਂ ਤੁਸੀਂ ਦੇਖ ਸਕਦੇ ਹੋ। ਤੇ ਆਹ ਸ਼ਰਟ ਰਹੇਗੀ, ਆਹ ਸਲਵਾਰ ਰਹੇਗੀ।
ਲਓ ਜੀ, ਇਹ ਆ ਗਏ ਜਾਰਜੱਟ ਦੇ ਸੂਟ। ਇਹਦੀ ਕਾਸਟ ਰਹੇਗੀ 3250, 3250 ਇਹ ਸਾਰੇ ਸੂਟਾਂ ਦੀ। ਠੀਕ ਹੈ ਜੀ, ਜਿਹੜਾ ਵੀ ਤੁਸੀਂ ਲੈਣਾ 3250 ਕਾਸਟ ਰਹੇਗੀ, 3250। ਤੇ ਆਹ ਹੈਗੀ ਆ ਜਾਰਜੱਟ ਦੀ ਸ਼ਰਟ, ਬਹੁਤ ਪਿਆਰੀ ਡਿਜ਼ਾਈਨ, ਤੇ ਆਹ ਹੈਗੀ ਆ ਨਾਲ ਕਰੇਪ ਦੀ ਸਲਵਾਰ। ਠੀਕ ਹੈ ਜੀ, ਇਹ ਕਰੇਪ ਦੀ ਸਲਵਾਰ ਰਹੇਗੀ ਤੇ ਦੁਪੱਟਾ ਜਾਰਜੱਟ ਦਾ ਰਹੇਗਾ। ਡਿਜ਼ਾਈਨਿੰਗ ਬਹੁਤ ਸੋਹਣੀ ਆ, ਖੁੱਲ੍ਹਾ ਡੁੱਲਾ ਹੋਏਗਾ ਐਨ। ਆ ਰਹੇਗਾ ਦੁਪੱਟਾ। ਤੇ ਤੁਸੀਂ ਵਰਕ ਕਰਾ ਕੇ ਲੈਣਾ ਚਾਹੁੰਦੇ ਹੋ, ਵਰਕ ਕਰਾ ਕੇ ਲੈ ਸਕਦੇ ਹੋ। ਓਨਲੀ ਸਟੱਫ ਲੈਣਾ ਚਾਹੁੰਦੇ ਹੋ ਤਾਂ ਓਨਲੀ ਸਟੱਫ ਲੈ ਸਕਦੇ ਹੋ। ਠੀਕ ਹੈ ਜੀ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਸੂਟ ਰਹੂਗਾ। ਲਓ ਜੀ, ਨੈਕਸਟ ਪ੍ਰਿੰਟ ਆ ਹੈਗਾ, ਇਹ ਵੀ ਬਹੁਤ ਸੋਹਣਾ ਪ੍ਰਿੰਟ ਹੈਗਾ। ਜਦੋਂ ਇਹਨੇ ਬਣ ਗਿਆ ਤਾਂ ਬਹੁਤ ਪਿਆਰਾ ਰੈਡੀ ਹੋ ਜਾਣਾ। ਤੇ ਆ ਇਹਦੇ ਨਾਲ ਸਲਵਾਰ ਰਹੇਗੀ। ਆਹ ਦੇਖੋ, ਆਹ ਸਲਵਾਰ ਰਹੇਗੀ ਕਰੇਪ ਦੀ, ਤੇ ਜਦੋਂ ਇਹਦੇ ਤੇ ਵਰਕ ਹੋ ਗਿਆ ਬਹੁਤ ਪਿਆਰਾ ਬਣਨਾ ਇਹਨੇ। ਤੇ ਆਹ ਰਹੇਗਾ ਨਾਲ ਦੁਪੱਟਾ। ਇਸ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਹੈ, ਪਹਿਲੇ ਦੀ ਹੋਰ ਸੀਗੀ। ਠੀਕ ਹੈ ਜੀ, ਆਹ ਦੇਖੋ, ਇੱਧਰ ਰਹੇਗਾ ਬਾਰਡਰ ਇਹਦਾ, ਤੇ ਆਹ ਵਿੱਚ ਰਹਿਣਗੇ ਲੰਬੇ ਫਲਾਵਰਸ ਇੱਦਾਂ ਨੂੰ। ਬਹੁਤ ਪਿਆਰਾ ਸੂਟ ਆ, ਤੇ ਜਦੋਂ ਇਹਦੇ ਨਾਲ ਲੇਸ ਦੀ ਫਿਨਿਸ਼ਿੰਗ ਵਗੈਰਾ ਹੋ ਗਈ ਤਾਂ ਇਹਨੇ ਬੜਾ ਸੋਹਣਾ ਲੱਗਣਾ। ਓਨਲੀ ਸਟੱਫ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਨੈਕਸਟ ਸੂਟ ਹੈਗਾ ਜੀ ਆਹ, ਇਹ ਬਹੁਤ ਪਿਆਰਾ ਮਿੱਠਾ ਮਿੱਠਾ ਜਿਹਾ ਕਲਰ ਆ, ਕਾਸ਼ਨੀ ਜਿਹਾ, ਕਿਹੜਾ ਕਹਿੰਦੇ ਹੁੰਦੇ ਬੀਬੀ?
ਹਾਂ, ਕਾਸਣੀ ਕਾਸਣੀ ਉਹ।
ਕਾਸ਼ਨੀ ਜਿਹਾ, ਬੀਬੀ ਉਹਨਾਂ ਦਾ ਪਸੰਦੀਦਾ ਕਲਰ ਆ ਇਹ। ਤੇ ਆਹ ਇਹਦੇ ਨਾਲ ਰਹੇਗੀ ਸਲਵਾਰ,
ਆਹ ਕਾਸਣੀ ਸਲਵਾਰ।
ਤੇ ਆਹ ਰਹੇਗਾ ਦੁਪੱਟਾ। ਆਹ ਦੇਖੋ ਦੁਪੱਟਾ, ਇਹਦੀ ਡਿਜ਼ਾਈਨਿੰਗ ਡਿਫਰੈਂਟ ਹੈਗੀ ਆ ਦੁਪੱਟੇ ਦੀ। ਬਹੁਤ ਪਿਆਰਾ ਦੁਪੱਟਾ, ਕਲਰ ਵੀ ਬਹੁਤ ਸੋਹਣਾ ਮਿੱਠਾ ਮਿੱਠਾ ਜਿਹਾ, ਗਰਮੀਆਂ 'ਚ ਪਾਉਣ ਵਾਲਾ ਕਲਰ ਆ। ਲਓ ਜੀ, ਇਹ ਹੋ ਗਿਆ ਸੂਟ। ਲਓ ਜੀ, ਨੈਕਸਟ ਹੋ ਗਿਆ yellow suit, yellow lover suit. ਕਈਆਂ ਨੂੰ ਯੈਲੋ ਕਲਰ ਬਹੁਤ ਪਿਆਰਾ ਲੱਗਦਾ, ਉਹਨਾਂ ਲਈ ਯੈਲੋ ਸੂਟ ਆ ਗਿਆ, ਯੈਲੋ ਮਸਟਰਡ ਜਿਹਾ ਹੈਗਾ। ਤੇ ਆਹ ਇਹਦੀ ਸਲਵਾਰ ਰਹੇਗੀ ਕਰੇਪ ਦੀ, ਨਾਲ ਸਲਵਾਰ ਹੈਗੀ ਹੈ ਐਂਡ ਜਾਰਜੱਟ ਦੀ ਸ਼ਰਟ ਹੈਗੀ ਆ and with georgette dupatta designer. 3250 suit ਆ। ਇਹਦੇ ਵਿੱਚ ਜ਼ਿਗਜ਼ੈਗ ਬਣੇ ਹੋਏ ਨੇ ਐਂਡ ਫਲਾਵਰਸ ਨੇ। ਬਹੁਤ ਪਿਆਰਾ ਸੂਟ ਆ। ਵਰਕ ਕਰਾ ਕੇ ਲੈਣਾ ਚਾਹੁੰਦੇ ਹੋ, ਵਰਕ ਕਰਾ ਕੇ ਮਿਲ ਜੇਗਾ, ਵਿਦਆਊਟ ਵਰਕ ਲੈਣਾ ਉਸ ਤਰ੍ਹਾਂ ਮਿਲ ਜੇਗਾ।
ਨੈਕਸਟ ਸੂਟ ਹੈਗਾ ਜੀ ਫਿਰੋਜ਼ੀ ਸ਼ੇਡ ਦੇ ਵਿੱਚ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ ਫਿਰੋਜ਼ੀ ਐਂਡ ਫਿਰੋਜ਼ੀ ਸਲਵਾਰ ਰਹੇਗੀ ਕਰੇਪ ਦੀ। ਠੀਕ ਹੈ ਜੀ, ਆਹ ਸਲਵਾਰ ਆ ਨਾਲ ਤੇ ਆ ਇਹਦਾ ਦੁਪੱਟਾ। ਇਸ ਦੁਪੱਟੇ ਦੀ ਡਿਜ਼ਾਈਨਿੰਗ ਡਿਫਰੈਂਟ ਹੈ, ਸਾਰਿਆਂ ਦੀ ਤਕਰੀਬਨ ਡਿਫਰੈਂਟ ਡਿਫਰੈਂਟ ਡਿਜ਼ਾਈਨਿੰਗ ਹੈਗੀ ਹੈ ਦੁਪੱਟਿਆਂ ਦੀ। ਆਪਾਂ ਦੁਪੱਟੇ ਹੀ ਖੋਲ੍ਹ ਕੇ ਦਿਖਾਉਂਦੇ ਆ ਕਿਉਂਕਿ ਸ਼ਰਟ ਤਾਂ ਪ੍ਰਿੰਟਡ ਹੁੰਦੀ ਹੈ ਐਂਡ ਸਲਵਾਰ ਪਲੇਨ ਹੁੰਦੀ ਹੈ। ਜੇ ਤੁਸੀਂ ਸਲਵਾਰ ਨੂੰ ਪ੍ਰਿੰਟਡ ਬਣਾਉਣੀ ਚਾਹੁੰਦੇ ਹੋ ਐਂਡ ਸ਼ਰਟ ਨੂੰ ਪਲੇਨ ਬਣਾਉਣੀ ਚਾਹੁੰਦੇ ਹੋ, ਉਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਸੂਟ ਬਣਦਾ। ਠੀਕ ਹੈ ਜੀ, ਇਹ ਹੋ ਗਿਆ। ਲਓ ਜੀ, ਨੈਕਸਟ ਸੂਟ ਹੋ ਗਿਆ ਮੈਰੂਨ ਜਿਹਾ ਸ਼ੇਡ, ਬਹੁਤ ਪਿਆਰਾ ਸੂਟ ਆ ਇਹ ਤੇ ਜਦੋਂ ਵਰਕ ਵਗੈਰਾ ਹੋ ਗਿਆ ਇਹਨੇ ਹੋਰ ਵੀ ਸੋਹਣਾ ਹੋ ਜਾਣਾ। ਆ ਦੇਖੋ, ਆ ਇਹਦੀ ਸਲਵਾਰ ਰਹੇਗੀ ਕਰੇਪ ਦੀ ਤੇ ਆ ਇਹਦੀ ਸ਼ਰਟ ਰਹੇਗੀ ਜੀ। ਲਾਈਨਿੰਗ ਨਾਲ ਬਣਨਗੇ ਤਾਂ ਆਪਾਂ ਨੂੰ ਪਤਾ ਹੀ ਆ ਕਿਉਂਕਿ ਹੈ ਨਾ ਕਰੇਪ ਜਾਰਜਟ ਦੀਆਂ ਸ਼ਰਟਾਂ ਨੇਗੀਆਂ, ਕਰੇਪ ਦੀਆਂ ਸਲਵਾਰਾਂ, ਉਹਨਾਂ 'ਤੇ ਲਾਈਨਿੰਗ ਤਾਂ ਆਲਰੇਡੀ ਲੱਗਣੀ ਹੀ ਹੈਗੀ ਆ। ਤੇ ਸੋ ਆ ਇਹਦਾ ਦੁਪੱਟਾ ਹੈਗਾ, ਦੇਖੋ ਕਿੱਡਾ ਪਿਆਰਾ ਦੁਪੱਟਾ ਤੇ ਇਹਦੇ ਵਿੱਚ ਵੀ ਆ ਦੇਖੋ ਸੈਲਫ ਪ੍ਰਿੰਟਿੰਗ ਹੋਈ ਹੋਈ ਆ। ਆਹ ਤਾਂ ਛਾਪਾ ਉੱਪਰ ਹੈਗਾ ਹੀ ਆ, ਨੀਚੇ ਵੀ ਸੈਲਫ ਹੋਇਆ ਹੋਇਆ। ਠੀਕ ਹੈ ਜੀ, ਇਹਨੂੰ ਤੁਸੀਂ ਰੈਡੀ ਕਰਾ ਕੇ ਲੈਣਾ ਚਾਹੁੰਦੇ ਹੋ, ਸਾਡੇ ਤੋਂ ਰੈਡੀ ਕਰਾ ਕੇ ਲੈ ਲਿਓ, ਨਹੀਂ ਓਨਲੀ ਸਟੱਫ ਲੈਣਾ ਚਾਹੁੰਦੇ ਹੋ ਉਹ ਵੀ ਲੈ ਸਕਦੇ ਹੋ। 3250 ਦਾ ਓਨਲੀ ਸਟੱਫ ਹੋਏਗਾ। ਤੇ ਨੈਕਸਟ ਕਲਰ ਹੈਗਾ ਫਿਰੋਜ਼ੀ, ਇਹ ਵੀ ਬਹੁਤ ਹੀ ਜ਼ਿਆਦਾ ਪਿਆਰਾ ਕਲਰ ਆ ਤੇ ਸੂਟ ਵੀ ਬਹੁਤ ਸੋਹਣਾ ਹੈਗਾ। ਆ ਦੇਖੋ, ਇਹ ਫਿਰੋਜ਼ੀ ਕਲਰ ਹੈਗਾ, ਬਹੁਤ ਪਿਆਰੀ ਸ਼ਰਟ ਆ ਐਂਡ ਇਹਦੇ ਨਾਲ ਆ ਕਰੇਪ ਦੀ ਸਲਵਾਰ ਰਹੇਗੀ, ਆਹ ਸ਼ਰਟ ਰਹੇਗੀ। ਠੀਕ ਹੈ ਜੀ, ਇਹਦਾ ਡਿਜ਼ਾਈਨਰ ਦੁਪੱਟਾ ਆਪਾਂ ਉਹਨੂੰ ਖੋਲ੍ਹ ਕੇ ਦਿਖਾਉਂਦੇ ਆ ਤੁਹਾਨੂੰ। ਬੀਬੀ ਖੋਲ੍ਹਿਓ ਮਾੜਾ ਜਿਹਾ। ਇਹਦੀ ਡਿਫਰੈਂਟ ਡਿਜ਼ਾਈਨਿੰਗ ਰਹੇਗੀ, ਬਹੁਤ ਪਿਆਰਾ ਸੂਟ ਹੈ ਜੀ ਇਹ। ਆਹ ਦੇਖੋ, ਵਿੱਚ ਲਾਈਨਸ ਹੈਗੀਆਂ ਨੇਗੀਆਂ, ਫਲਾਵਰਸ ਹੈਗੇ ਨੇ, ਬਾਰਡਰ ਬਣਿਆ ਹੋਇਆ, ਬਹੁਤ ਪਿਆਰਾ ਦੁਪੱਟਾ। ਆਹ ਦੇਖੋ, ਲਓ ਇਹ ਹੋ ਗਏ ਜਾਰਜਟ ਔਰ ਕਾਟਨ ਦੇ ਸੂਟ, ਕਿਉਂਕਿ ਹੁਣ ਮੌਸਮ ਜਾਰਜਟ ਔਰ ਕਾਟਨ ਦਾ ਹੀ ਆ ਰਿਹਾ। ਠੀਕ ਹੈ ਜੀ, ਤੇ ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ ਤੇ ਵੀਡੀਓ ਨੂੰ ਫੁੱਲ ਦੇਖਿਆ ਕਰੋ, ਸੂਟਾਂ ਦੀ ਪ੍ਰਾਈਸ ਦਾ ਤਾਂ ਹੀ ਤੁਹਾਨੂੰ ਪਤਾ ਚੱਲਦਾ। ਤੇ ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।